ਲਓ ਵੀ ਦੋਸਤੋ, ਪਹਿਲਾਂ ਤਾਂ ਸਾਰਿਆਂ ਕਬੂਤਰਬਾਜ਼ਾਂ ਨੂੰ ਦਿੰਦੇ ਹਾਂ ਵਧਾਈਆਂ ਆਪਾਂ। ਜਿਹੜੀ ਕਬੂਤਰਬਾਜ਼ੀ ਸਰਕਾਰ ਨੇ ਬੰਦ ਕੀਤੀ ਸੀ, ਉਹ ਦੁਬਾਰੇ ਆਪਾਂ ਕਰਾ ਸਕਦੇ ਹਾਂ ਕਬੂਤਰਬਾਜ਼ੀ, ਉਹ 'ਤੇ ਕੋਈ ਰੋਕ ਨਹੀਂ ਲਾਈ ਜਾਊ। ਤੇ ਇੱਕ ਹੋਰ ਮਿੱਤਰੋ, ਬਹੁਤ ਵਧੀਆ ਉਪਰਾਲਾ ਰਿਹਾ ਕਬੂਤਰਾਂ ਦਾ। ਤੇ ਇੱਕ 29 ਜੂਨ ਨੂੰ ਪਿੰਡ ਹਸਨਪੁਰ, ਜ਼ਿਲ੍ਹਾ ਲੁਧਿਆਣੇ 'ਚ ਇਕੱਠ ਰੱਖਿਆ ਗਿਆ ਕਬੂਤਰਬਾਜ਼ੀ ਦੇ ਤੇ ਕੁੱਤਿਆਂ ਵਾਸਤੇ ਤੇ ਕਬੂਤਰਬਾਜ਼ੀ ਬਲਦਾਂ ਦੌੜਾਂ ਵਾਸਤੇ, ਸਾਰੀਆਂ ਚੀਜ਼ਾਂ ਬੈਨ ਤੀਆਂ ਤੇ ਉਸ ਕਰਕੇ ਹੁਣ ਸਾਰੀਆਂ ਚੀਜ਼ਾਂ ਤੇ ਆਪਾਂ ਦੁਬਾਰੇ ਚਾਲੂ ਕਰਾਉਣੀਆਂ ਨੇ। ਕਬੂਤਰਬਾਜ਼ੀ ਨੂੰ ਤਾਂ ਆਪਾਂ ਨੂੰ ਅਨੁਮਤੀ ਮਿਲ ਚੁੱਕੀ ਹੈ ਵੀ ਆਪਾਂ ਕਰਾ ਸਕਦੇ ਹਾਂ। ਤੇ ਬਾਕੀ ਉੱਥੇ ਸਾਰੇ ਸੀਨੀਅਰ ਪਲੇਅਰ ਆਉਣਗੇ, ਜਿੰਨੇ ਵੀ ਖਿਡਾਰੀ ਨੇ ਕਬੂਤਰਬਾਜ਼ੀ ਵਾਲੇ, ਕੁੱਤਿਆਂ ਵਾਲੇ, ਬਲਦ ਗੱਡੀਆਂ ਵਾਲੇ ਤੇ ਕੁੱਕੜਾਂ ਵਾਲੇ। ਤੇ ਉੱਥੇ ਮਿੱਤਰੋ, ਜਿੰਨੇ ਵੀ ਬਾਈ ਮੇਰੀ ਵੀਡੀਓ ਸੁਣਦੇ ਨੇ, ਕਬੂਤਰਬਾਜ਼ ਸ਼ੌਂਕੀ, ਕੁੱਤਿਆਂ ਵਾਲੇ ਬਾਈ ਜਾਂ ਮੁਰਗਿਆਂ ਵਾਲੇ ਜਾਂ ਗੱਡੀਆਂ ਦੌੜਾਂ ਵਾਲੇ, ਉਹ ਸਾਰੇ ਪਿੰਡ ਹਸਨਪੁਰ ਲੁਧਿਆਣੇ ਪਹੁੰਚੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆਪਾਂ ਐਂ ਰਲ ਮਿਲ ਕੇ ਇਹ ਜੰਗ ਲੜਦੇ ਰਹੋ, ਨਹੀਂ ਆਪਣਾ ਇਹ ਚੀਜ਼ ਖਤਮ ਕਰ ਦੇਣਗੀਆਂ ਸਰਕਾਰਾਂ। ਸ਼ੌਂਕ ਨੇ ਜਿਹੜੇ ਪੰਜਾਬ ਦੇ ਸਦੀਆਂ ਤੋਂ ਚੱਲਦੇ ਆ ਰਹੇ ਨੇ, ਰਾਜੇ ਮਹਾਰਾਜਿਆਂ ਤੋਂ ਚੱਲਦੇ ਆ ਰਹੇ ਨੇ ਇਹ। ਇਹ ਸਰਕਾਰਾਂ ਨੂੰ ਪਤਾ ਨਹੀਂ ਕੀ ਹੋਇਆ ਵੀ ਇਹਨਾਂ 'ਤੇ ਰੋਕ ਲਾਉਣੀ ਸ਼ੁਰੂ ਕਰਤੀ। ਤੇ ਜੇ ਆਪਾਂ ਕੋਈ ਉੱਤਾ ਨਾ ਚੱਕਦੇ ਤਾਂ ਆਪਣੀ ਇਹ ਖੇਡ ਵੀ ਬੰਦ ਕਰ ਦੇਣੀ ਤੀ, ਪੁਰਾਣਾ ਸੱਭਿਆਚਾਰ ਆਪਣਾ ਜਿਹੜਾ ਇਹ ਬੰਦ ਕਰ ਦੇਣਾ ਸੀਗਾ, ਜੇ ਆਪਾਂ ਇਸੇ ਤਰ੍ਹਾਂ ਚੁੱਪ ਰਹਿੰਦੇ। ਚਲੋ, ਹੁਣ ਆਪਾਂ ਨੇ ਸਾਰਿਆਂ ਨੇ ਰਲ ਮਿਲ ਕੇ ਉੱਦਮ ਕੀਤਾ ਤੇ ਆਪਾਂ ਇਹ ਜੰਗ ਜਿੱਤੇ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਤੇ ਮਿੱਤਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਵੱਧ ਤੋਂ ਵੱਧ, ਤਾਂ ਕਿ ਜਿਹੜੇ ਜਿਹੜੇ ਵੀਰ ਜਾ ਸਕਦੇ ਨੇ, ਉਹ ਪਿੰਡ ਹਸਨਪੁਰ, ਜ਼ਿਲ੍ਹਾ ਲੁਧਿਆਣਾ 'ਚ 29 ਜੂਨ ਨੂੰ ਪਹੁੰਚ ਸਕਣ।